ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਿਛਲੀਆਂ ਦੋ ਪੌੜੀਆਂ ਤੇ ਅੱਜ 30ਵੀਂ ਪੌੜੀ ਤੇ ਕੱਲ੍ਹ ਨੂੰ 31ਵੀਂ ਪੌੜੀ ਵਿੱਚ ਆਪਾਂ ਜੋ ਗੁਰੂ ਨਾਨਕ ਦੇਵ ਜੀ ਦੀ ਜੋਗੀਆਂ ਨਾਲ ਵਿਚਾਰ ਹੋਈ, ਉਸ ਬਾਰੇ ਪੜ੍ਹ ਰਹੇ ਹਾਂ। ਅੱਜ ਦੀ ਪੌੜੀ ਵਿੱਚ ਬਾਬਾ ਜੀ ਜੋਗੀਆਂ ਨੂੰ ਦੱਸ ਰਹੇ ਨੇ ਕਿ ਇਹ ਸੰਸਾਰ ਕਿਵੇਂ ਪੈਦਾ ਹੋਇਆ ਤੇ ਨਾਲ ਹੀ ਬਾਬਾ ਜੀ ਇਹ ਗੱਲ ਦੱਸ ਰਹੇ ਹਨ ਕਿ ਐਵੇਂ ਇੰਨਾ ਖਿਲਾਰਾ ਸਮਝਣ ਨਾਲੋਂ ਬਸ ਇੱਕ ਨੂੰ ਮੰਨ ਲਵੋ, ਜਿਸ ਨੇ ਇਹ ਸਭ ਕੁਝ ਸਿਰਜਿਆ ਹੈ, ਉਹ ਇੱਕ ਓੰਕਾਰ। ਗੁਰੂ ਨਾਨਕ ਦੇਵ ਜੀ ਪੌੜੀ ਦੀ ਸ਼ੁਰੂਆਤ ਕਰਦੇ ਨੇ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਣ। ਇਸ ਪੰਕਤੀ ਬਾਰੇ ਬਹੁਤ ਸਾਰੇ ਲੋਕਾਂ ਦੇ ਅਲੱਗ-ਅਲੱਗ ਵਿਚਾਰ ਹਨ, ਪਰ ਬਾਬਾ ਜੀ ਕਹਿੰਦੇ ਆ ਕਿ ਜਿਸ ਦੀ ਜਿੰਨੀ ਉੱਚੀ ਅਵਸਥਾ ਹੁੰਦੀ ਹੈ, ਉਸ ਅਵਸਥਾ ਦੇ ਅਨੁਸਾਰ ਹਰ ਕੋਈ ਆਪਣੇ ਤਰੀਕੇ ਨਾਲ ਗੁਰਬਾਣੀ ਦੇ ਅਰਥ ਸਮਝ ਲੈਂਦਾ ਹੈ। ਸੋ ਕੋਈ ਵੀ ਅਰਥ ਗਲਤ ਸਹੀ ਨਹੀਂ ਹੁੰਦਾ, ਇਹ ਇੱਕ ਇਨਸਾਨ ਦੀ ਅਵਸਥਾ ਹੈ। ਜਿਸ ਦੀ ਜਿੰਨੀ ਉੱਚੀ ਅਵਸਥਾ, ਉਸ ਨੂੰ ਓਨੇ ਡੂੰਘੇ ਅਰਥ ਸਮਝ ਆਉਂਦੇ ਹਨ। ਇੱਥੇ ਇਸ ਪੰਕਤੀ ਦਾ ਭਾਵ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਏਕਾ ਭਾਵ ਇੱਕ ਓੰਕਾਰ, ਉਹ ਅਕਾਲ ਪੁਰਖ ਪਾਰਬ੍ਰਹਮ, ਤੇ ਮਾਈ ਭਾਵ ਮਾਇਆ, ਜੁਗਤ ਭਾਵ ਉਹਨਾਂ ਦੋਨਾਂ ਦਾ ਆਪਸ ਵਿੱਚ ਜੋੜ, ਤੇ ਵਿਆਈ ਭਾਵ ਜਨਮ ਦਿੱਤਾ। ਭਾਵ ਉਸ ਪਾਰਬ੍ਰਹਮ ਅਤੇ ਮਾਇਆ ਦਾ ਆਪਸੀ ਜੋੜ, ਜਿਸ ਨੇ ਦੇਵਤੇ, ਤਿੰਨ ਦੇਵਤੇ ਪੈਦਾ ਕੀਤੇ, ਜਿਸ ਨੇ ਅੱਗੇ ਸੰਸਾਰ ਦੀ ਖੇਡ ਨੂੰ ਚਲਾਇਆ। ਭਾਵ ਸਾਰੀ ਖੇਡ ਅਕਾਲ ਪੁਰਖ ਨੇ ਮਾਇਆ ਦੇ ਨਾਲ ਮਿਲ ਕੇ ਰਚੀ ਹੋਈ ਹੈ। ਗਿਆਨੀ ਪਿੰਦਰਪਾਲ ਜੀ ਨੇ ਇਸ ਪੰਕਤੀ ਨੂੰ ਬਹੁਤ ਡਿਟੇਲ ਵਿੱਚ ਸਮਝਾਇਆ ਹੈ ਆਪਣੀ ਜਪਜੀ ਸਾਹਿਬ ਦੀ ਵਿਆਖਿਆ ਵਿੱਚ। ਤਿੰਨ ਚੇਲੇ ਪ੍ਰਵਾਨ ਭਾਵ ਪ੍ਰਤੱਖ ਤੌਰ ਤੇ ਮੰਨਿਆ ਗਿਆ ਹੈ ਕਿ ਉਹਨਾਂ ਦੇ ਤਿੰਨ ਪੁੱਤਰ ਜਾਂ ਤਿੰਨ ਦੇਵਤੇ, ਤਿੰਨ ਸ਼ਕਤੀਆਂ ਉਹਨਾਂ ਵਿੱਚੋਂ ਪ੍ਰਗਟ ਹੋਈਆਂ ਇਸ ਸੰਸਾਰ ਦੀ ਕਿਰਿਆ ਨੂੰ ਚਲਾਉਣ ਦੇ ਲਈ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਸੰਸਾਰੀ ਭਾਵ ਬ੍ਰਹਮਾ ਜੀ, ਜੋ ਦੁਨੀਆਦਾਰੀ ਨੂੰ ਪੈਦਾ ਕਰਦੇ ਹਨ, ਪੈਦਾ ਕਰਨ ਵਾਲਾ। ਇੱਕ ਭੰਡਾਰੀ ਭਾਵ ਬ੍ਰਹਮਾ ਜੀ, ਜਿਨ੍ਹਾਂ ਨੇ ਭੰਡਾਰਾ ਦੇਣ ਜਾਂ ਰਿਜ਼ਕ ਦੇਣ ਜਾਂ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ ਹੈ। ਇੱਕ ਲਾਏ ਦੀਵਾਨ ਭਾਵ ਇੱਕ ਜੀਵਾਂ ਦਾ ਲੇਖਾ ਜੋਖਾ ਤੇ ਸੰਘਾਰ ਭਾਵ ਅੰਤ ਕਰਨ ਵਾਲੇ ਸ਼ਿਵ ਜੀ। ਇਹਨਾਂ ਤਿੰਨ ਦੇਵਤਿਆਂ ਨੇ ਜਾਂ ਪਾਰਬ੍ਰਹਮ ਦੀਆਂ ਪੈਦਾ ਕੀਤੀਆਂ ਤਿੰਨ ਸ਼ਕਤੀਆਂ ਨੇ ਇਹ ਸੰਸਾਰ ਦਾ ਕਾਰ ਵਿਵਹਾਰ ਚਲਾਇਆ ਹੋਇਆ ਹੈ। ਅਗਲੀ ਪੰਕਤੀ ਵਿੱਚ ਬਾਬਾ ਜੀ ਕਹਿੰਦੇ ਹਨ, ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫੁਰਮਾਨ। ਭਾਵ ਜਿਵੇਂ ਅਕਾਲ ਪੁਰਖ ਨੂੰ ਭਾ ਰਿਹਾ ਹੈ, ਉਸੇ ਤਰ੍ਹਾਂ ਹੀ ਉਹ ਚਲਾ ਰਿਹਾ ਹੈ। ਜਿਵੇਂ ਹੀ ਉਸ ਦਾ ਫੁਰਮਾਨ ਹੈ, ਭਾਵ ਉਸ ਨੇ ਫਰਮਾਇਆ ਹੈ, ਭਾਵ ਉਸ ਦਾ ਹੁਕਮ ਹੈ, ਉਵੇਂ ਹੀ ਸਭ ਚੱਲ ਰਿਹਾ ਹੈ।
ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਭਾਵ ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਅਚਰਜਕ ਕੌਤਕ ਹੈ ਕਿ ਉਹ ਵੇਖੈ ਭਾਵ ਉਹ ਵੇਖ ਰਿਹਾ ਹੈ ਜਿਸ ਨੇ ਸਭ ਕੁਝ ਬਣਾਇਆ ਹੈ। ਓਨਾ ਨਜ਼ਰ ਨਾ ਆਵੈ ਭਾਵ ਜਿਹੜੇ ਉਸਨੇ ਬਣਾਏ ਹਨ, ਉਹਨਾਂ ਨੂੰ ਉਹ ਨਜ਼ਰ ਨਹੀਂ ਆਉਂਦਾ। ਆਦੇਸ਼ ਤਿਸੈ ਆਦੇਸ਼, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਆਦੇਸ਼ ਤਿਸੈ ਆਦੇਸ਼ ਭਾਵ ਨਮਸਕਾਰ ਕਰਨ ਦਾ ਇੱਕ ਤਰੀਕਾ ਜੋਗੀਆਂ ਦਾ, ਜਦੋਂ ਜੋਗੀ ਆਪਸ ਵਿੱਚ ਮਿਲਦੇ ਹਨ ਤਾਂ ਬਾਬਾ ਜੀ ਕਹਿੰਦੇ ਹਨ, ਹੇ ਜੋਗੀ, ਜੇ ਨਮਸਕਾਰ ਕਰਨੀ ਹੀ ਹੈ ਤਾਂ ਉਸ ਪਰਮਾਤਮਾ ਨੂੰ ਕਰੋ, ਕੇਵਲ ਅਕਾਲ ਪੁਰਖ ਨੂੰ ਕਰੋ, ਜੋ ਅਕਾਲ ਪੁਰਖ ਸਭ ਦਾ ਮੁੱਢ ਹੈ, ਉਹ ਸ਼ੁੱਧ ਸਰੂਪ ਹੈ, ਜਿਸ ਦਾ ਮੁੱਢ ਕੋਈ ਲੱਭ ਨਹੀਂ ਸਕਦਾ ਤੇ ਜੋ ਨਾਸ਼ ਰਹਿਤ ਹੈ ਅਤੇ ਜੋ ਸਦਾ ਹੀ ਇੱਕੋ ਜਿਹਾ ਰਹਿੰਦਾ ਹੈ। ਜੁਗਾਂ ਜੁਗਾਂ ਤੋਂ ਉਹੀ ਹੈ, ਇੱਕੋ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਵਾਹਿਗੁਰੂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।